ਹਾਂਜੀ।
ਹਾਏ ਹਾਏ, ਮਿੰਨਾ ਮਿੰਨਾ ਹੱਸਦੀ ਆ।
ਚਿੱਪੀ ਡੇ ਕਹਿੰਦੇ, ਮੈਂ ਹੁਣ ਵੇਖੀ ਮੇਰੇ ਡਾਰਕ ਸਰਕਲ ਠੀਕ ਹੋ ਜਾਣੇ ਵੇਖੀ। ਮੈਂ ਕਿਹਾ ਇੰਨੇ ਥਾਵਾਂ ਤੇ ਤੁਹਾਨੂੰ ਵਿਖਾਤਾ ਵਾ, ਜੇ ਅਜੇ ਵੀ ਠੀਕ ਨਾ ਨਾ ਹੋਏ ਤੁਹਾਡੇ, ਮਤਲਬ ਫਿਰ ਤੁਸੀਂ ਇਹੋ ਜਿਹੀ ਕੋਈ ਚੀਜ਼ ਲਾਉਣੀ ਨਹੀਂ ਜ਼ਿੰਦਗੀ 'ਚ ਫਿਰ।
ਫਿਰ ਤਾਂ ਬੇੜਾ ਹੀ ਗਰਕ ਮੇਰਾ ਤਾਂ।
ਹੁਣ ਆਪਾਂ ਜਿਹੜੇ ਸਕਿਨ ਸਪਾਰਕਲ ਦਾ ਇੱਕ ਫੇਸ ਵਾਸ਼ ਲਿੱਤਾ ਵਾ, ਠੀਕ ਆ। ਫੇਸ ਵਾਸ਼ ਤੋਂ ਬਾਅਦ ਜਿਹੜਾ ਇਹਦਾ ਸਿਰਮ ਹੁੰਦਾ ਵਾ, serum, face serum, then sunscreen.
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਸਾਰਿਆਂ ਨੂੰ? ਉਮੀਦ ਕਰਦੇ ਹਾਂ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ, ਆਪਾਂ ਵੀ ਬਹੁਤ ਵਧੀਆ ਹਾਂ। ਤੇ ਅੱਜ ਦਾ ਦਿਨ ਮੈਂ ਕੱਢਿਆ ਜੀ ਕਿਰਨ ਤੇ ਇਬਾਦਤ ਵਾਸਤੇ, ਕਿਉਂਕਿ ਮੈਂ ਡੇਲੀ ਬਹੁਤ ਇੱਧਰ ਉੱਧਰ ਦੇ ਕੰਮਾਂ 'ਚ ਬਿਜ਼ੀ, ਪਤਾ ਨਹੀਂ ਬਿਜ਼ੀ ਹੈ ਵੀ ਤੇ ਨਹੀਂ ਵੀ, ਪਰ ਲੇਕਿਨ ਦਿਨ ਹੀ ਨਹੀਂ ਮਿਲ ਰਹੇ ਕਿਸੇ ਕੰਮ ਕਰਨ ਨੂੰ। ਇਹਨਾਂ ਨੇ ਮੈਨੂੰ ਬੜੇ ਚਿਰ ਦਾ ਕਿਹਾ ਹੋਇਆ ਸੀ ਵੀ ਘਰ ਦੇ ਕੰਮ ਕਰ, ਸੋ ਅੱਜ ਮੈਂ ਇਹਨਾਂ ਵਾਸਤੇ ਨਿਕਲਿਆ। ਆ ਕਿਰਨ ਮੂੰਹ ਬਣਾ ਕੇ ਬੈਠੇ ਹੋਏ ਨੇ।
ਨਹੀਂ।
ਸੋ ਸਭ ਤੋਂ ਪਹਿਲਾਂ ਅਸੀਂ ਚੱਲੇ ਹਾਂ ਜੀ ਇਬਾਦਤ ਦੀ ਸੁਕੰਨਿਆ ਕੋਈ ਸਕੀਮ ਹੁੰਦੀ ਹੈ, ਡਾਕਖਾਨੇ 'ਚ ਹੁੰਦੀ ਹੈ, ਹੁੰਦੀ ਤਾਂ ਬੈਂਕਾਂ 'ਚ ਵੀ, ਡੱਬਾ ਡਾਕਖਾਨੇ 'ਚ ਕਰਾਉਣ ਚੱਲੇ ਆ। ਬੜੇ ਜਣਿਆਂ ਨੂੰ ਉਹਦੇ ਬਾਰੇ ਪਤਾ ਹੋਊਗਾ, ਜਿਨ੍ਹਾਂ ਨੂੰ ਨਹੀਂ ਪਤਾ ਹੋਊਗਾ ਉਹਨਾਂ ਨੂੰ ਦੱਸ ਦਾਂਗੇ। ਵੈਸੇ ਫਿਰ ਵੀ ਥੋੜ੍ਹਾ ਬਹੁਤਾ ਸ਼ੇਅਰ ਕਰ ਦਾਂਗੇ। 90% ਤੁਹਾਨੂੰ ਸਾਰਾ ਪਤਾ ਹੀ ਹੁੰਦਾ। ਨਿੱਕੀ ਨਿੱਕੀ ਛੋਟੀ ਛੋਟੀ ਕੁੜੀਆਂ ਦੀ ਉਹ ਸਕੀਮ ਆਉਂਦੀ ਹੁੰਦੀ ਹੈ, ਸੁਕੰਨਿਆ ਸਕੀਮ। ਕੁਝ ਪੈਸੇ ਜਮ੍ਹਾਂ ਕਰਾਉਣੇ ਹੁੰਦੇ ਨੇ ਮੰਥਲੀ ਜਾਂ ਸਾਲ ਦੇ, ਜੋ ਵੀ ਹੈ। ਉਸ ਤੋਂ ਬਾਅਦ ਜਾਣਾ ਜੀ, ਇੱਕ ਮੇਰਾ ਡਾਰਕ ਸਰਕਲ ਹੋ ਗਏ ਨੇ, ਕਿਰਨ ਨੇ ਕੋਈ ਲੱਭਿਆ ਜੀ ਕਰੀਮ ਵਾਲਾ ਬੰਦਾ, ਉਹਦੇ ਕੋਲ ਲੈ ਕੇ ਜਾਣਾ। ਫਿਰ ਇਬਾਦਤ ਦੇ ਖਿਡੌਣੇ ਖਤਮ ਹੋਏ ਨੇ, ਨਵੇਂ ਲੇਟੈਸਟ ਖਿਡੌਣੇ ਲੈਣੇ ਨੇ ਜਿਹੜੇ ਥੋੜੇ ਪੜ੍ਹਾਈ ਨਾਲ ਰਿਲੇਟਡ ਹੋਣ, ਕੁਝ ਸਿੱਖਿਆ ਮਿਲੇ, ਕੁਝ ਉਹ ਚੀਜ਼ਾਂ ਲੈਣੀਆਂ ਨੇ ਤੇ ਉੱਧਰ ਵੀ ਜਾਣਾ ਹੈ। ਤੇ ਉਸ ਤੋਂ ਬਾਅਦ ਫਿਰ ਕੁਝ ਹੋਰ ਚੀਜ਼ਾਂ ਦੇਖਦੇ ਦੇਖਦੇ ਘੁੰਮਦੇ ਘੁਮਾਉਂਦੇ ਆ ਸ਼ਾਮ ਨੂੰ ਵਾਪਸ ਪਹੁੰਚਾਂਗੇ। ਤੇ ਠੀਕ ਹੈ ਕਿਰਨ, ਕੋਈ ਹੋਰ ਚੀਜ਼?
ਹੂੰ। ਨਾ, ਬਸ ਇਹੋ ਹੀ ਕੁਛ।
ਠੀਕ ਹੈ ਜੀ। ਸੱਤ ਫੇਜ਼ ਦੇ ਡਾਕਖਾਨੇ ਜਾ ਰਹੇ ਹਾਂ ਕਿਉਂਕਿ ਸਾਡੇ ਵਾਲਾ ਉੱਧਰ ਇੱਧਰ ਜਾਣਾ ਸੀ, ਅਸੀਂ ਸੋਚਿਆ ਇੱਥੇ ਹੀ ਜਮ੍ਹਾਂ ਕਰਾ ਲਈਏ, ਇੱਥੇ ਇੱਕ ਅਕਾਊਂਟ ਖੁਲਾ ਲਈਏ। ਆਪਰੇਟ ਤਾਂ ਅਸੀਂ ਜਿੱਥੋਂ ਮਰਜ਼ੀ ਕਰਾ ਸਕਦੇ ਹਾਂ, ਪਰ ਸੱਤ ਫੇਜ਼ ਵਿੱਚ ਇਹ ਹੋ ਜਾਂਦਾ ਵੀ ਇੱਧਰੋਂ ਲੰਘਣਾ ਹੈ, ਨਹੀਂ ਤਾਂ ਸਾਨੂੰ ਨਾ ਆਪਣੇ ਉੱਧਰਲੀ ਸਾਈਡ ਜਾਣਾ ਪੈਣਾ ਸੀ, ਫਿਰ ਉਹ ਰੂਟ ਸਾਡਾ ਨਹੀਂ ਬਣਦਾ ਸੀ, ਕਿ ਨਹੀਂ?
ਹੂੰ, ਸਹੀ ਗੱਲ ਆ।
ਚਲੋ ਜੀ, ਬਸ ਪਹੁੰਚਣ ਵਾਲੇ ਆ ਜੀ। ਸੱਤ ਫੇਜ਼ ਵਧੀਆ ਜੀ ਘੁੰਮਣ ਫਿਰਨ ਨੂੰ, ਦੇਖਣ ਨੂੰ। ਮੋਹਾਲੀ ਵੈਸੇ ਸੋਹਣਾ ਸ਼ਹਿਰ ਹੈ, ਹੈਨਾ?
ਹੂੰ ਹੂੰ।
ਕੂਲ ਜਿਹਾ ਹੈਗਾ ਐਨਵਾਇਰਮੈਂਟ, ਦਰਖਤ ਦਰੁਖਤ, ਪੇੜ ਪੌਦੇ ਜੀ।
ਸਹੀ ਗੱਲ ਆ।
ਇਬਾਦਤ ਸੋ ਗਈ ਹੈ, ਇਬਾਦਤ ਸੁੱਤੀ ਵੀ ਹੈ। ਸੋ ਪਹੁੰਚ ਗਏ ਜੀ ਸੱਤ ਫੇਜ਼। ਦਾੜ੍ਹੀ ਮੇਰੀ ਵੱਡੀ ਹੋ ਗਈ ਹੈ ਜੀ, ਬੜੀ ਮੈਨੂੰ ਖੁਸ਼ੀ ਹੁੰਦੀ ਹੈ, ਚਾਅ ਜਿਹਾ ਬੜੀ ਜਿਵੇਂ ਚਾਅ ਚੜਿਆ ਹੋਇਆ ਆਪੇ ਨੂੰ।
ਹੂੰ।
ਲੁੱਕ ਮੇਰੀ ਟੋਟਲੀ ਬਦਲ ਗਈ ਹੈ। ਜਦੋਂ ਮੈਂ ਪਹਿਲਾਂ ਵਲੋਗ ਬਣਾਉਂਦਾ ਸੀ ਹਨਾ, ਤੇ ਹੁਣ ਵਲੋਗ ਬਣਾਉਣਾ ਬੜਾ ਫਰਕ ਹੈ।
ਹੂੰ।
ਆਪਣੀ ਪੁਰਾਣੀ ਫੋਟੋ ਦੇਖ ਕੇ ਬੜਾ ਅਜੀਬ ਲੱਗਦਾ ਮੈਨੂੰ, ਹੁੰਦਾ ਹੀ ਹੈ।
ਨਹੀਂ, ਹਾਂ, ਆਪਣੀ ਲੁੱਕ ਵੇਖ ਕੇ ਚੇਂਜ ਲੱਗਦਾ ਹੀ ਆ।
ਹਾਂ, ਸੋ ਚਲੋ ਪ੍ਰਮਾਤਮਾ ਦੀ ਵੀ ਮਿਹਰ ਹੈ, ਬਖਸ਼ਿਸ਼ ਹੋਈ ਹੈ, ਬਖਸ਼ਿਸ਼ ਹੋਈ ਹੈ ਮਾਲਕ ਦੀ।
ਹੂੰ, ਬਸ ਬਸ, ਸਹੀ ਗੱਲ ਆ।
ਪਹਿਲਾਂ ਪਹੁੰਚੀ ਸੱਤ ਫੇਜ਼। ਲੋ ਜੀ, ਅਸੀਂ ਪਹੁੰਚ ਗਏ ਆ ਜੀ ਚੰਡੀਗੜ੍ਹ ਦੇ 22 ਸੈਕਟਰ, ਜਿੱਥੇ ਕਿਰਨ ਨੇ ਉਹ ਕਰੀਮ ਕਰੂਮ ਜੀ ਦਵਾਣੀ ਹੈ ਮੇਰੇ ਕਾਲੇ ਮਾਰਕਾਂ ਨੂੰ ਦੂਰ ਕਰਨ ਵਾਸਤੇ। ਤੇ ਸੁਕੰਨਿਆ ਸਕੀਮ ਦਾ ਮੈਂ ਪਤਾ ਕਰਕੇ ਆਇਆ ਜੀ ਦੋਸਤੋ, ਕੋਈ ਵੀ ਆਪਣੀ ਗੁੜੀਆ ਘਰ ਦੇ ਵਿੱਚ ਛੋਟੀ ਬੱਚੀ ਹੁੰਦੀ ਹੈ, ਛੋਟੇ ਬੱਚੇ, ਹੁਣ ਮੈਂ ਸੱਚੀ ਮੈਨੂੰ ਸੌਰੀ, ਮੈਂ ਇੱਕ ਚੀਜ਼ ਪਤਾ ਕਰਨਾ ਭੁੱਲ ਗਿਆ ਵੀ ਕਿਸ ਉਮਰ ਤੱਕ ਦੀ ਸੁਕੰਨਿਆ ਸਕੀਮ ਲਗਾ ਸਕਦੇ ਆ।
ਉਹਦੇ ਵਾਸਤੇ ਇਹ ਸਕੀਮ ਹੁੰਦੀ ਹੈ ਵੀ ਤੁਸੀਂ ਮਹੀਨੇ ਦਾ 500, 1000, ਜਿੰਨਾ ਮਰਜ਼ੀ।
ਹੈਲੋ ਮੈਮ, ਤੁਹਾਡੀ ਸ਼ਾਪ ਦਾ ਨੇਮ ਕੀ ਆ? ਕੋਹੀਨੂਰ ਫੈਸ਼ਨ।
ਕਿੱਧਰਲੀ ਸਾਈਡ ਹੈ, ਕਿਹੜੇ ਨਾਲ ਪੈਂਦੀ ਹੈ?
ਤੇ ਕਿਹਦੇ ਲਾਗੇ ਪੈਂਦੀ ਹੈ? ਇਹ ਉੱਪਰ ਹੀ ਰੋਡ ਦੇ ਉੱਪਰ ਹੀ ਹੈ ਕਿਆ?
ਅੰਦਰਲੀ ਸਾਈਡ ਆਣਾ ਨਾ?
ਅੰਦਰਲੀ ਸਾਈਡ ਆਉਣਾ ਕਿਰਨ ਥੀਏਟਰ ਵਾਲੀ ਮਾਰਕੀਟ 'ਚ। ਹਾਂਜੀ ਹਾਂਜੀ।
ਠੀਕ ਹੈ।
ਓਕੇ, ਠੀਕ ਹੈ ਮੈਮ, ਠੀਕ ਹੈ, ਓਕੇ।
ਚਲੋ, ਮੈਨੂੰ ਲੱਗ ਗਿਆ ਸਮਝ। ਤੇ 500 ਤੋਂ 1000 ਰੁਪਿਆ ਲੈ ਕੇ ਸਾਲ ਦਾ ਕੁੱਲ ਮਿਲਾ ਕੇ 500 ਜਾਂ 1.5 ਲੱਖ ਮੈਕਸਿਮਮ ਤੱਕ ਤੁਸੀਂ ਜਮ੍ਹਾਂ ਕਰਾ ਸਕਦੇ ਹੋ ਇੱਕ ਸਾਲ ਦਾ, ਤੇ 15 ਸਾਲ ਲਗਾਤਾਰ ਜਮ੍ਹਾਂ ਕਰਾਉਣਾ। ਇਹ ਤੁਹਾਡੀ ਸ਼ਰਧਾ ਹੈ, ਤੁਸੀਂ ਕਦੇ 500 ਕਰਾ ਦਿਓ ਸਾਲ ਦਾ ਜਾਂ 1.5 ਲੱਖ ਕਰਾ ਦਿਓ ਸਾਲ ਦਾ, ਕੋਈ ਫਿਕਸ ਨਹੀਂ ਹੈ ਵੀ ਇੰਨਾ ਕਰਾਉਣਾ ਹੀ ਕਰਾਉਣਾ। ਦੂਸਰੇ ਨੰਬਰ ਤੇ 15 ਸਾਲ ਤੱਕ ਕਰਾਉਣਾ, ਫਿਰ ਚੁੱਪ ਕਰ ਜਾਓ, ਬਹਿ ਜਾਓ। 21 ਸਾਲ ਦਾ ਜਦੋਂ ਬੱਚਾ ਹੋਊਗਾ, ਉਹਨੂੰ ਵਧੀਆ ਪੈਸੇ ਮਿਲ ਜਾਣਗੇ ਉਸ ਹਿਸਾਬ ਨਾਲ ਜਿਸ ਹਿਸਾਬ ਨਾਲ ਤੁਸੀਂ ਜਮ੍ਹਾਂ ਕਰਾਉਂਦੇ ਹੋ। ਇਹ ਸਕੀਮ ਹੁੰਦੀ ਹੈ ਜੀ, ਵਧੀਆ ਸਕੀਮ ਹੈ। ਮੈਂ ਛੋਟਾ ਜਿਹਾ ਇੱਕ ਅਮਾਉਂਟ ਆਪਣੇ ਬੱਚੇ ਵਾਸਤੇ ਸ਼ੁਰੂ ਕਰ ਲਿਆ। ਤੇ ਹੁਣ ਕਿਰਨ ਭੁੱਲ ਗਏ ਸੀ, ਲੋਕੇਸ਼ਨ ਗਲਤ ਥਾਂ ਤੇ ਲੈ ਆਈ ਹੈ। ਅਸੀਂ ਫਿਰ ਅੰਦਰ ਜਾਂਦੇ ਹਾਂ ਦੁਕਾਨ ਤੇ, ਤੁਹਾਨੂੰ ਵੀ ਦਿਖਾਉਂਦੇ ਹਾਂ।
ਮੇਬੀ ਸ਼ਾਇਦ 10 ਸਾਲ ਤੋਂ ਪਹਿਲਾਂ ਪਹਿਲਾਂ ਓਪਨ ਹੋਣਾ ਚਾਹੀਦਾ ਅਕਾਊਂਟ ਨਾ।
ਅੱਛਾ, ਤੁਸੀਂ ਉਹਦੀ ਗੱਲ ਕਰਨ ਲੱਗ ਗਏ ਹੋ।
ਮੈਂ
ਅੱਛਾ, 10, ਹਾਂ, 10 ਸਾਲ ਤੋਂ ਛੋਟੇ ਬੱਚੇ ਦਾ ਹੀ ਸਿਰਫ ਅਕਾਊਂਟ ਖੁੱਲਦਾ ਸੁਕੰਨਿਆ ਦਾ, ਉਸ ਤੋਂ ਵੱਡੇ ਬੱਚੇ ਦਾ ਨਹੀਂ ਸ਼ੁਰੂ ਕਰਦੇ।
ਓਪਨ ਕਰ ਸਕਦੇ ਹਾਂ।
ਚਲੋ ਜੀ।
ਪਹੁੰਚ ਗਏ ਅਸੀਂ ਬਾਈ ਦੀ ਮਾਰਕੀਟ। ਅਸੀਂ ਇੱਥੇ ਪਹਿਲਾਂ ਬਹੁਤ ਟਾਈਮ ਪਹਿਲਾਂ ਆਉਂਦੇ ਹੁੰਦੇ ਸੀ ਇੱਥੇ ਇਸ ਮਾਰਕੀਟ ਦੇ ਵਿੱਚ, ਤੇ ਅਸੀਂ ਵੇਖ ਕੇ ਯਾਦ ਕਰ ਰਹੇ ਵੀ ਇੱਥੇ ਉਹ ਲੱਗੀਆਂ ਹੁੰਦੀਆਂ ਸੀ ਦੁਕਾਨਾਂ ਦੂਜੀਆਂ ਨਾ, ਸਰਦੀਆਂ 'ਚ ਲੱਗਦੀਆਂ ਹੁੰਦੀਆਂ। ਹੁਣ ਤਾਂ ਮੈਨੂੰ ਪਤਾ ਨਹੀਂ ਸ਼ਾਇਦ ਲਾਉਣ ਦਿੰਦੇ ਕਿ ਨਹੀਂ ਲਾਉਣ ਦਿੰਦੇ।
ਪਰ ਬਹੁਤ ਰਸ਼ ਹੁੰਦਾ ਸੀ ਇੱਥੇ।
ਪਿੱਛੇ ਗੱਡੀ ਹੋਰਨ ਮਾਰੀ ਕਿਆ?
ਨਾ ਨਾ, ਕੋਈ ਹੋਰ ਹੈ। ਚਲੋ ਉਧਰੋਂ ਫਿਰ ਕਿਰਨ। ਉੱਤੇ ਗਿਆ ਮੇਰਾ ਬਾਊ ਸੋਨੇ।
ਓਏ ਉਹ ਨੀਨੀਆਂ ਪੂਰੀਆਂ ਕਰ ਲਈਆਂ ਮੇਰੇ ਚੋਨੇ ਨੇ।
ਓਏ ਜੋਨੀ, ਆਏ ਹਾਏ,
ਹਾਏ ਹਾਏ, ਓਏ ਹੋਏ ਓਏ ਹੋਏ, ਇਹ ਕਿਤੇ ਕੱਦੂ ਜਿਹਾ ਮੇਰਾ, ਇਹ ਮੇਰਾ ਕਿਤੇ ਕੱਦੂ ਜਿਹਾ।
ਨੀਨੀ ਪੂਰੀ ਕਰ ਲਈ, ਹਲੇ ਵੀ ਨੀਂਦ ਵਿੱਚ ਹੈ। ਖੜ ਜਾ, ਰਿਲੈਕਸ ਰਿਲੈਕਸ ਹੋ ਲੈਣ ਦੋ ਥੋੜਾ ਜਿਹਾ, ਫਿਰ ਚੱਲਦੇ ਹਾਂ।
ਹਾਂ।
ਪਾਪਾ, ਸੋਨੇ ਪਾਪਾ, ਮੇਰਾ ਪਾਪੂ ਪਾਪੂ ਪਾਪੂ।
ਓਏ, ਸੰਗ ਆਉਂਦੀ ਸੀ ਮੇਰੇ ਪੁੱਤ ਨੂੰ, ਸੰਗ ਆਉਂਦੀ ਸੀ।
ਮੈਂ ਉੱਤੇ ਲਾ ਕੇ ਆਇਆ ਖਾਸਾ ਟਾਈਮ ਤੇ ਪੋਸਟ ਆਫਿਸ 'ਚ, ਇੰਨੇ ਚ ਸੁੱਤੀ ਰਹੀ ਹੈ।
ਹਾਂ, ਟਾਈਮ ਲੱਗ ਗਿਆ, ਨੀਂਦ ਪੂਰੀ ਹੋ ਗਈ। ਚਲੋ
ਚਲੋ ਉਤਰੋ ਫਿਰ, ਉਤਰੋ।
ਚਲੋ ਬੱਚਾ, ਪਹੁੰਚ ਗਏ ਅਸੀਂ ਵੀ, ਸਮਾਨ ਬਾਏ ਵੀ ਕਰ ਲਿਆ ਵਾ ਨਾਲੇ।
ਇਹ ਉਹ ਭਾਈ ਸਾਹਿਬ ਨੇ ਜਿਨ੍ਹਾਂ ਦੀ ਆਪਾਂ ਵੀਡੀਓਜ਼ ਦੇਖੀਆਂ ਸੀ ਇੰਸਟਾਗ੍ਰਾਮ ਦੇ ਉੱਪਰ, ਤੇ ਕਾਫੀ ਫੇਮਸ ਵੀਡੀਓਜ਼ ਨੇ, ਤੇ ਇਹਨਾਂ ਦੇ ਪ੍ਰੋਡਕਟ ਵੀ ਜੋ ਕਿ ਸਕਿਨ ਸਪਾਰਕਲ ਦੇ ਨਾਮ ਤੋਂ ਨੇ, ਬਹੁਤ ਹੀ ਸ਼ਾਨਦਾਰ ਪ੍ਰੋਡਕਟ ਨੇ। ਬਾਕੀ ਭਾਜੀ ਆਪ ਦੱਸਣਗੇ, ਮੈਂ ਤਾਂ ਕੀ ਬੋਲਾਂ।
ਸਰ ਨੇ ਇੱਕ ਹੋਰ ਚੀਜ਼ ਮੈਨੂੰ ਬੜੀ ਜੈਨੂਇਨ ਚੀਜ਼ ਪੁੱਛੀ ਕਿ ਅਸਲੀ ਚ ਇਹ ਹੈਗਾ ਰਿਜ਼ਲਟ? ਕਹਿੰਦੇ ਅਸੀਂ ਦੇਖ ਕੇ ਤਾਂ ਆਏ ਹਾਂ, but I showed you my sons the video. My son, ਬੱਚਾ, ਮੇਰਾ ਬੱਚਾ ਲਾਂਦਾ ਹੈ, my family, that is my personal.
ਹਾਂ, ਭਾਜੀ ਨੇ ਵੀਡੀਓਜ਼ ਦਿਖਾਈਆਂ ਨੇ ਕਾਫੀ।
ਅਗਰ ਮੇਰੇ ਬੱਚੇ ਲਾਉਂਦੇ ਆ, it's for everybody, this is the family. ਇਹ ਮੈਂ ਨਹੀਂ ਕਦੇ ਇੰਸਟਾ ਤੇ ਪਾਉਂਗਾ ਕਿਉਂਕਿ ਇਸ ਨੇ ਕਹਿੰਦੇ ਬੱਚਿਆਂ ਲਈ ਅਗਰ ਵਧੀਆ ਮੇਰੇ ਤਾਂ that is for everybody. And live review ਇੱਕ ਹੋਰ ਵੀ ਹੈ।
ਯਾ।
Ma'am, how is the Skin Sparkle, ਬਤਾਈਏ ਆਪ।
ਲੋ ਮੈਮ, ਇਹ ਮੇਰੀ ਵਿਕਟਰੀ ਹੈ, this is my life. Thank you.
Seriously ਯਾਰ।
Ma'am, ਕਦ ਤੋਂ ਯੂਜ਼ਰ ਹੋ ਜੀ?
ਮਤਲਬ ਇੰਸਟਾਗ੍ਰਾਮ ਤੇ ਦੇਖਿਆ ਸੀ ਇਹਨਾਂ ਨੂੰ, ਬਹੁਤ ਜ਼ਿਆਦਾ ਫੇਮਸ ਨੇ, ਬੜੇ ਵਧੀਆ ਰਿਜ਼ਲਟ ਮਿਲਦੇ ਨੇ ਤੇ ਇਸ ਕਰਕੇ ਅਸੀਂ ਇੱਥੇ ਆਏ ਆ।
ਤੇ ਆਹ ਲੈ ਕੇ ਜਾ ਰਹੇ ਹਾਂ ਕੁਝ ਪ੍ਰੋਡਕਟ, ਬਾਕੀ ਘਰ ਜਾ ਕੇ ਤੁਹਾਨੂੰ ਡਿਟੇਲ ਦਵਾਂਗੇ, ਹਨਾ?
ਚੰਗੀ ਤਰ੍ਹਾਂ ਡਿਟੇਲ ਦੱਸਾਂਗੇ ਤੁਹਾਨੂੰ ਆਪਾਂ।
ਜੋ ਜੋ ਸਮਾਨ ਲੈ ਲਿਆ ਉਹ ਘਰ ਜਾ ਕੇ ਦੱਸਾਂਗੇ। ਬਾਕੀ ਭਾਜੀ ਦੀ ਨੇਚਰ ਬਹੁਤ ਵਧੀਆ ਲੱਗੀ, ਸਭ ਤੋਂ ਵੱਡੀ ਗੱਲ।
ਹੁਣ ਮੇਰਾ ਡੀਲਿੰਗ ਕਿਵੇਂ ਵਧੀਆ ਹੋਈ ਮੇਰੇ ਕਲਾਇੰਟਸ ਤੋਂ।
ਨਾ ਦੇਖੋ ਭਾਜੀ, ਪ੍ਰੋਡਕਟ ਤਾਂ ਵਧੀਆ ਹੈ, ਤੁਹਾਡੀ ਜਿਹੜੀ ਉਹ ਇੱਕ ਸ਼ਖਸੀਅਤ ਆ ਉਹ ਵੀ ਬਹੁਤ ਵਧੀਆ। ਅੱਗੇ ਅੱਛਾ ਲੱਗਿਆ, ਇੱਕ ਵਾਰੀ ਜ਼ਰੂਰ, ਇੱਕ ਜਲਦੀ ਖਤਮ ਹੋਣ ਤੇ ਜਲਦੀ ਪਹੁੰਚੀ ਤੁਹਾਡੇ ਕੋਲ।
ਮੈਂ ਕਹਿੰਦਾ ਬਸ ਜਲਦੀ ਜਲਦੀ ਹੋਰ thanks ਹੈ ਤੁਹਾਡਾ ਵੀ।
ਅਸੀਂ ਨਾ ਹਾਸੇ ਖੇਡੇ ਕਰਦੇ ਆ ਰਹੇ ਰਸਤੇ 'ਚ, ਚਿੱਪੀ ਡੇ ਕਹਿੰਦੇ ਮੈਂ ਹੁਣ ਵੇਖੀ ਮੇਰੇ ਡਾਰਕ ਸਰਕਲ ਠੀਕ ਹੋ ਜਾਣੇ ਵੇਖੀ। ਮੈਂ ਕਿਹਾ ਇੰਨੇ ਤਾਂ ਵੱਧ ਤੁਹਾਨੂੰ ਵਿਖਾਤਾ ਵਾ, ਜੇ ਅਜੇ ਵੀ ਠੀਕ ਨਾ ਨਾ ਹੋਏ ਤੁਹਾਡੇ, ਮਤਲਬ ਫਿਰ ਤੁਸੀਂ ਇਹੋ ਜਿਹੀ ਕੋਈ ਚੀਜ਼ ਲਾਉਣੀ ਨਹੀਂ ਜ਼ਿੰਦਗੀ 'ਚ।
ਫਿਰ ਤਾਂ ਬੇੜਾ ਹੀ ਗਰਕ ਏ ਮੇਰਾ ਤਾਂ। ਸਹੀ ਗੱਲ, ਜੇ ਹਾਲੇ ਵੀ ਮੇਰੇ ਡਾਰਕ ਸਰਕਲ ਨਾ ਠੀਕ ਹੋਏ ਤਾਂ ਬੇੜਾ ਹੀ ਗਰਕ ਏ। ਪਰ ਉਮੀਦ ਹੈਗੀ ਮੈਨੂੰ ਭਾਜੀ ਉਹਨਾਂ ਦੇ ਉਸ ਪ੍ਰੋਡਕਟ ਤੇ ਸਕਿਨ, ਕੀ ਨਾਮ ਹੈ ਭੁੱਲ, ਸਕਿਨ ਸਪਾਰਕਲ ਤੇ let's see, hope for the best ਕਿ ਵਧੀਆ ਹੋਏਗਾ, ਕਿਉਂਕਿ ਰਿਵਿਊ ਬਹੁਤ ਅੱਛੇ ਹੈ। ਉੱਥੇ ਹੋਰ ਵੀ ਕਸਟਮਰਸ ਕਾਫੀ ਭਾਜੀ ਕੋਲ ਆਏ ਹੋਏ ਸੀ, ਲੈਣ ਆਏ ਹੋਏ ਸੀ। ਪਹਿਲੀ ਗੱਲ, ਕੋਈ ਪੇਡ ਪ੍ਰਮੋਸ਼ਨ ਨਹੀਂ, it's just ਕਿ ਉਹ ਪ੍ਰੋਡਕਟ ਵਧੀਆ ਹੈ। ਅਸੀਂ ਰਿਵਿਊ ਸੁਣੇ ਨੇ, ਜਿਵੇਂ ਤੁਸੀਂ ਸਾਡੇ ਤੋਂ ਸੁਣ ਰਹੇ ਹੋ, ਅਸੀਂ ਕਿਸੇ ਤੋਂ ਸੁਣੇ ਨੇ। ਤੁਸੀਂ ਵੀ ਸੁਣਾਓਗੇ, ਕਿਸੇ ਹੋਰ ਨੂੰ ਦੱਸੋਗੇ ਜੇ ਵਧੀਆ ਲੱਗੇ। ਅਸੀਂ ਬਾਕੀ ਯੂਜ਼ ਕਰਕੇ ਤੁਹਾਨੂੰ ਬੈਟਰ ਚੰਗੀ ਤਰ੍ਹਾਂ ਹੋਰ ਦੱਸ ਪਾਵਾਂਗੇ। ਅਸਲੀ ਰਿਜ਼ਲਟ ਤਾਂ ਯੂਜ਼ ਕਰਨ ਤੋਂ ਬਾਅਦ ਹੀ ਪਤਾ ਲੱਗੇਗਾ। ਤੇ ਹੁਣ ਅਸੀਂ ਪਹੁੰਚ ਗਏ ਹਾਂ ਜੀ ਨੇੜੇ ਮੋਹਾਲੀ ਦੇ। ਇਹ ਵਾਲੀ, ਇਹ ਜਿਹੜੇ ਹੈਗੇ ਸੈਕਟਰ 22 ਦੀ ਮਾਰਕੀਟ 'ਚ ਹੈ। ਜਿਹੜੀ ਕਿਰਨ ਥੀਏਟਰ ਹੈ ਨਾ ਚੰਡੀਗੜ੍ਹ ਸੈਕਟਰ 22 ਦੇ ਵਿੱਚ, ਉਸੀ ਪਾਰਕਿੰਗ ਦੇ ਵਿੱਚ ਹੀ ਕਾਰਨਰ ਤੇ ਹੈਗੀ। ਕੀ ਨਾਮ ਸੀ?
ਕੋਹਿਨੂਰ।
ਕੋਹਿਨੂਰ, ਕੋਹਿਨੂਰ।
ਨਹੀਂ, ਕੋਹੀਨੂਰ ਸ਼ਾਪ ਆ, ਮਤਲਬ ਪਤਾ ਲੱਗ ਜਾਊਗਾ ਕੋਹੀਨੂਰ ਤੋਂ।
ਕੋਹਿਨੂਰ ਕਲੈਕਸ਼ਨ, ਪਤਾ ਨਹੀਂ ਇਦਾਂ ਹੀ ਕੁਛ ਨਾਮ ਸੀ। ਸੌਰੀ, ਮੈਨੂੰ ਪ੍ਰੋਪਰ ਦੱਸਣਾ ਨਹੀਂ ਆ ਰਿਹਾ। ਬਾਕੀ ਮੈਂ ਬੜਾ ਵਧੀਆ ਸਕਿਨ, ਮੈਂ ਤੁਹਾਨੂੰ ਲਿੰਕ ਦੇ ਦਾਂਗਾ ਉਹਨਾਂ ਦਾ ਥੱਲੇ, ਹਨਾ? ਤੁਸੀਂ ਉਹਨਾਂ ਨੂੰ ਲਿੰਕ, ਫੋਨ ਨੰਬਰ ਦੇ ਦਾਂਗੇ ਯਾਰ, ਪਰ ਯੂਜ਼ ਕਰਨ ਤੋਂ ਬਾਅਦ ਦੇਵਾਂਗਾ ਫੋਨ ਨੰਬਰ, ਹਨਾ? ਇੱਕ ਵਾਰੀ ਮੈਂ ਯੂਜ਼ ਕਰਨਾ, ਫਿਰ ਭਾਜੀ ਤੋਂ ਪੁੱਛ ਕੇ ਨਾ ਉਹ ਤੁਹਾਨੂੰ ਨੰਬਰ ਸ਼ੇਅਰ ਕਰ, ਹਾਂ, ਰਿਵਿਊ ਦੇਵਾਂਗੇ।
ਫਿਰ ਤੁਹਾਨੂੰ
ਹੁਣ ਮੈਂ ਆਪਣੀ ਮੋਬਲੋ ਵਾਸਤੇ ਕੁਝ ਟੌਇਜ਼, ਕੁਝ ਇਹਦੇ ਕਾਰਡਸ, ਕੁਝ ਬੁੱਕਸ ਟਾਈਪਸ, ਉਹ ਹਾਂ, ਇਨਰ ਸਰਦੀਆਂ ਵਾਸਤੇ ਇੱਕ ਸ਼ੂਜ਼।
ਇਨਰ। ਸ਼ੂਜ਼ ਵੀ ਦੇਖਣੇ ਨੇ।
ਸ਼ੂਜ਼ ਵੀ ਉਹ ਦੇਖ ਲਈਏ।
ਟਿੰਗੂ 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 ਟਿੰਗੂ।
ਹਾਂ, ਕੀ ਹਾਂ, ਉਹ ਰੌਲਾ ਪਾਉਂਦੀ ਹੈ। ਚਲੋ ਜੀ, ਚਲੋ ਇਬਾਦਤ, ਚਲੋ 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 ਚਲੋ। ਹਾਂਜੀ, ਪੰਖੇ ਦੇਖਦੇ ਉੱਪਰ।
ਕਿੱਥੇ ਜਾ ਰਹੇ?
ਡਰਦੀ ਸੀ।
ਪਹਿਲਾਂ ਡਰੀ, ਹੁਣ ਨਹੀਂ ਡਰੀ।
ਹੁਣ ਵੇਖੀ ਖਿਡੌਣੇ ਵੇਖੂਗੀ ਆਪਣੇ ਜਾ ਕੇ ਉੱਥੇ, ਕਿੰਨੀ ਖੁਸ਼ ਹੋਣਾ ਇਹਨੇ ਵੇਖ ਕੇ।
ਕੋਈ ਇਲੈਕਟ੍ਰੋਨਿਕ ਨਹੀਂ ਲੈਣਾ ਇਹਨੇ। ਜਿੰਨੇ ਵੀ ਇਲੈਕਟ੍ਰੋਨਿਕ ਲਿੱਤੇ ਨੇ, ਸਾਰੇ ਖਰਾਬ ਹੀ ਕੀਤੇ ਨੇ। ਖੇਡੀ ਨਹੀਂ ਉਹਨਾਂ ਨਾਲ। ਇੱਕਦਮ ਥੋੜਾ ਜਿਹਾ ਖੁਸ਼ ਹੋ ਜਾਂਦੀ, ਆਪਾਂ ਪਿਘਲ ਜਾਂਦੇ ਆ। ਆ ਲਈਏ। ਯਾਰ, ਬੋਟਲ ਲਿਆਂਦੀ ਹੈ ਬੋਟਲ?
ਕਿਹੜੀ ਬੋਤਲ?
ਚਲੋ, ਉਹਦਾ ਨਿੱਪਲ ਹੀ ਮਿਲ ਜੇਗੀ ਗਲੀ। ਕੀਕੋ ਦੀ ਬੋਟਲ ਹੈ ਨਾ ਆਪਣੇ ਕੋਲ?
ਉਹ ਛੋਟੀ ਆ ਬੋਤਲ, ਵੱਡੀ ਲੱਗੂਗੀ ਹੁਣ ਨਾ।
ਚਲੋ ਵੀ ਚਲੋ, ਪਹਿਲਾਂ ਬੋਟਲਾਂ ਹੀ ਲਓ।
ਕੰਚ ਵਾਲੀਆਂ।
ਆ ਕੀਕੋ ਦੀਆਂ ਹੈਗੀਆਂ ਲੀਟਰ ਦੀਆਂ। ਦਿਖਾਇਓ। ਇਹਦੇ ਨਾਲ ਤਾਂ ਹੈਗਾ ਸੀ। ਇਹ ਸਟੀਲ ਹੈ?
ਨਹੀਂ, ਇਹ ਦੂਜਾ ਵਾ, ਖਿੱਚਣ ਵਾਲੇ ਨਾ।
ਖਿੱਚ ਲੇਗਾ ਬੱਚਾ ਇਹ? ਫਿਰ ਮੈਂ ਕਹਿੰਦਾ ਹੁਣ ਖਿੱਚਣ ਵਾਲਾ ਲੈਂਦੇ ਆ। ਪਤਾ ਕਿਉਂ? ਉਹ ਦਿੱਕਤ ਆਉਂਦੀ ਇਹਨੂੰ ਉੱਪਰ ਕਰਕੇ ਐ ਪੀਣੇ 'ਚ ਨਾ। ਐਦਾਂ ਦੇਖ ਲੈਣਾ, ਖਿੱਚ ਲੂਗੀ। ਤੇ ਇਹ ਦੋਨੋਂ ਆਪਰੇਟ ਦੋਨੋਂ ਤਰੀਕੇ ਨਾਲ ਯੂਜ਼ ਹੋ ਜਾਂਦਾ, ਖਿੱਚ ਕੇ ਵੀ ਤੇ ਦੂਸਰਾ।
एक ही है, खींचने वाला ही है।
ਚਲ ਟਰਾਈ ਕਰਦੇ ਆ ਇੱਕ ਵਾਰੀ। ਖਿੱਚਣ ਵਾਲਾ ਦੇ ਦਿਓ।
ਫਿਰ ਸਟੀਲ ਵਾਲਾ ਨਹੀਂ ਹੋਣਾ।
ਸਟੀਲ ਦੇ ਵਿੱਚ ਦੇ ਦਿਓ। ਦੇਖ ਲਓ ਜੀ। ਕੋਈ ਪੈ ਕਰੋ ਨਾ, ਵੱਡੇ ਆਣਗੇ ਫਿਰ। ਛੋਟਾ ਦੇਖੋ। ਇਹ ਠੀਕ ਹੈ। ਪਲਾਸਟਿਕ ਭਾਜੀ ਉਹ ਦੇਖੋ ਜਿਹੜਾ ਵਧੀਆ ਹੋਏ।
ਪਲਾਸਟਿਕ ਤਾਂ ਵਧੀਆ ਹੀ ਹੈ, ਸਾਰੇ ਅੱਛੇ ਪਲਾਸਟਿਕ ਵਾਲੇ हैं।
ਜਾਂ ਫਿਰ ਸਟੀਲ ਦੇ ਵਿੱਚ ਦੇ ਦਿਓ ਵਧੀਆ, ਪਰ ਸਟੀਲ ਇਹ ਛੋਟਾ ਨਹੀਂ ਹੈ ਤੁਸੀਂ ਕਹਿ ਰਹੇ ਹੋ।
ਸਟੀਲ ਤਾਂ ਫਿਰ ਬੜਾ ਹੀ ਹੈ, ਸਟੀਲ ਤਾਂ ਬੜਾ ਹੀ ਹੈ।
ਕਰੋ ਹੁਣ, ਕਰੋ ਹੁਣ, ਕਰੋ ਹੁਣ, ਰੌਲਾ ਪਾਉਣਾ ਬੰਦ। ਮੈਨੂੰ ਖਿਲਾਰਤੇ ਨੇ ਮੇਰੇ ਵਾਲ ਸਾਰੇ ਖਿੱਚ ਖੁੱਚ ਕੇ। ਹੁਣ ਵੀਡੀਓ ਬਣ ਰਹੀ ਹੈ।
ਬ੍ਰਸ਼ ਫੜਾਏ ਸੀ, ਦਿਖਾਇਓ ਇੱਕ ਮਿੰਟ।
ਬ੍ਰਸ਼ ਥੋੜੀ ਫੜਾਏ ਹੈ।
ਸੌਰੀ, ਸਪੂਨ।
ਠੀਕ ਹੈ।
ਇਬਾਦਤ, ਨੋ।
ਵਾਹ, ਹਾਏ ਹਾਏ।
ਬੱਚਿਆਂ ਵਾਸਤੇ ਉਹ ਹੋ ਗਿਆ ਜਿਵੇਂ ਕਾਰਡਸ ਹੋਣ।
ਬੁੱਕਸ ਇਹਨਾਂ ਕਿਹੜੇ ਦੇਖਣੇ ਨੇ? ਪ੍ਰੋਪਰ ਸੈੱਟ ਪੂਰਾ ਦੇਖਣਾ ਕਿ ਸਿਰਫ ਉੱਪਰ ਜਿਵੇਂ?
ਨਹੀਂ ਨਹੀਂ, ਅੰਦਰ ਪਾਉਣ ਵਾਸਤੇ ਪਜਾਮੀ ਤੇ ਉਹ ਟੀ-ਸ਼ਰਟ ਜਿੱਦਾਂ ਹੀ।
ਪੁੱਛੋ ਉਹਨਾਂ ਨੂੰ ਫਿਰ ਕਿ ਦੱਸਣਗੇ ਨਾ ਉਹ। ਚਲੋ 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 ਚਲੋ, ਪਹੁੰਚ ਗਏ। ਦੇਖੋ ਸਮਾਨ ਸਾਰਾ। ਮੈਂ ਇੰਨਾ ਹੀ ਲੈਣਾ ਸੀ ਸਮਾਨ। ਉਹ ਪੁੱਛੀਏ ਗੱਡੀ ਜੀ ਇਹਦੀ, ਉਹ ਵਾਲੀ ਗੱਡੀ 'ਚ।
ਇਬਾਦਤ।
ਹਾਂਜੀ।
ਹਾਏ ਹਾਏ, ਮਿੰਨਾ ਮਿੰਨਾ ਹੱਸਦੀ ਆ। ਫੜੀ ਦੇਖੀ ਕਿਵੇਂ ਪਈ।
ਡਰ ਤਾਂ ਨਹੀਂ ਦੇਖਿਓ?
ਨਹੀਂ।
ਆਪਣੀ ਪਛਾਣ, ਆਪਣਾ ਵਿਰਸਾ ਭੁੱਲ ਜਾਣ।
ਸਾਡਾ ਨਿਆਣਾ ਨਹੀਂ ਭੁੱਲਦਾ ਆਪਣਾ ਵਿਰਸਾ।
ਚਲੋ ਫਿਰ ਉੱਥੇ ਚੱਲੀਏ, ਜਿੱਥੇ ਜਾ ਕੇ ਇਹਨਾਂ ਨੂੰ ਪਤਾ ਲੱਗ ਸਕੇ ਕਿ ਇਹ ਕਿੱਥੋਂ ਦੇ ਵਾਰਸ।
ਆਹ ਇਬਾਦਤ ਵਾਸਤੇ ਲਿਆਂਦੀਆਂ ਨੇ। ਇੱਕ ਤਾਂ ਮੋਟਾ ਪਲਾਸਟਿਕ ਹੈ, ਵੈਜੀਟੇਬਲਸ ਟਾਈਪ ਹੈ ਨਾ, ਤੇ ਇਹ ਸੱਟ ਆਈ ਹੈ।
ਇੱਕ ਪਤਾ ਨੀ ਕਿਤੇ ਸੜਤੀ ਆ। ਨਹੀਂ, ਉਹ ਉਹਦੇ ਚ ਪਈ ਇਹਦੇ ਚ।
ਇਹ ਵੈਜੀਟੇਬਲਸ ਨੇ ਇਹਦੇ ਚ। ਇਹਦੀ ਆਵਾਜ਼ ਘੱਟ ਕਰਿਓ ਟੀਵੀ ਦੀ ਯਾਰ ਥੋੜੀ ਜੀ। ਆਹ ਕਿਹੜੀ ਹੈ? ਇਹ ਐਨੀਮਲਸ।
ਐਨੀਮਲਸ ਵਾਲੀ ਆ।
ਇਹ ਛੋਟੀ ਹੈ, ਜਿਵੇਂ ਬੈਗ ਪਰਸ ਵਿੱਚ ਕੈਰੀ ਕਰਨਾ ਹੈ ਨਾ ਗੱਡੀ ਦੇ ਵਿੱਚ।
ਇਹ My first board book of alphabet.
<laughs> ਇਹ ਅਲਫਾਬੈਟਸ ਹੋ ਗਏ, ਆਹ ਵੈਜੀਟੇਬਲਸ ਨੇਮ ਹੋ ਗਏ।
ਨਹੀਂ ਇਹ ਤੇ ਹਾਂ, fruits Vegetables.
ਹਾਂ, fruit and vegetables.
ਹਾਂ।
ਇਹ ਤਾਂ ਲਿਆਂਦੀਆਂ ਨੇ ਵੀ ਤਾਂ ਕਿ ਨਾ ਹੁਣ ਖਿਡੌਣਿਆਂ ਖਿਡੌਣਿਆਂ ਤੋਂ ਇਹਨਾਂ ਵੱਲ ਦਾ ਬੁੱਕਸ ਕਹਿੰਦੇ ਨੇ ਨਾ, ਵਿੱਦਿਆ ਵੱਲ ਧਿਆਨ ਹੋ ਸਕੇ ਇਹਦਾ। ਪਰ ਇਹ ਵਿੱਦਿਆ ਵੱਲ ਕਾਹਨੂੰ, ਉੱਧਰ ਦੇਖ ਰਹੇ ਟੀਵੀ ਵਾਲੀ ਵਿੱਦਿਆ ਵੱਲ।
ਸਹੀ ਗੱਲ ਆ, ਉਹ ਇਹਨੂੰ ਦੇਖ ਵਧੀਆ ਲੱਗਦੀ ਹੈ।
ਚੰਗੀ ਗੱਲ ਹੈ, ਪੰਜਾਬੀ, ਅਸੀਂ ਪੰਜਾਬੀ ਵਾਲੇ ਲੱਭੇ ਨੇ, ਸਾਨੂੰ ਪੰਜਾਬੀ ਵਾਲੇ ਲੱਭੇ ਨਹੀਂ। ਦੁਬਾਰਾ ਹਾਂ ਐਮਾਜ਼ੋਨ ਤੋਂ ਦੇਖਾਂਗੇ ਵੀ ਊੜਾ ਐੜਾ ਸਾਡੇ ਸਿੱਖ ਇਤਿਹਾਸ ਬਾਰੇ ਵੀ ਜਿਹਦੇ ਵਿੱਚ ਲਿਖਿਆ ਹੋਵੇ।
ਹੈ ਨਹੀਂ ਸੀ ਉੱਥੇ ਆਨਲਾਈਨ ਦੇਖ।
ਬਸ ਹਾਲੇ ਤਾਂ ਫੋਟੋਆਂ ਦੀ ਪਛਾਣ ਕਰਨੀ ਸਿੱਖੇਗੀ। ਤੇ ਉਹ ਪ੍ਰੋਡਕਟ ਦਿਖਾਓ ਯਾਰ, ਮੈਂ ਕਹਿੰਦਾ ਜਿਹੜੇ ਲਿਆਂਦੇ ਨੇ ਇੱਕ ਵਾਰੀ। ਆਹ ਕੀ ਕੁਛ ਹੈ?
ਆਹ ਤੇ ਸਪੂਨ ਲੈ ਕੇ ਆਈ ਹਾਂ ਇਬਾਦਤ ਦਾ, ਇੱਕੋ ਸਪੂਨ ਸੀ।
ਸਿਲੀਕੋਨ ਸਪੂਨ ਨੇ।
ਹਾਂ, ਸਿਲੀਕੋਨ ਵਾਲੇ ਨੇ, ਬੀਪੀਏ ਫ੍ਰੀ, ਠੀਕ ਆ। ਆਹ ਇਹਦਾ ਇੱਕ ਸੀਪਰ ਲੈ ਕੇ ਆਈ ਆ।
ਇਹ ਵਧੀਆ ਪਾਣੀ ਪੀਣ ਵਾਸਤੇ।
2 in 1 baby ਸੀਪਰ ਆ ਇਹ।
ਇਹ ਵਧੀਆ ਉਹਦਾ ਸੀਪਰ।
ਸਟ੍ਰੋ ਵੀ ਆ ਤੇ ਉਹ ਸਪਾਊਟ ਲਿਖਿਆ ਹੋਇਆ, ਹਾਂ, ਮਤਲਬ ਦੋਨੋਂ ਹੀ ਆਏ। ਠੀਕ ਆ, ਇਹ ਹੋ ਗਏ ਦੋ।
ਠੀਕ ਹੈ।
ਆਹ ਇਹਦੀਆਂ ਨਿੱਪਲਸ ਦੀ ਹੁਣ ਨੀਡ ਆ।
ਬੋਟਲ, ਹਾਂ, ਨਿੱਪਲ ਬੋਟਲ।
ਫਿਲਿਪਸ ਏਵੈਂਟ ਦੀਆਂ ਲੈ ਕੇ ਆਈ ਆ।
ਇਹ ਵਧੀਆ ਨੇ। ਇਹ ਉਹ ਨੇ ਨਾ।
ਕੰਚ ਵਾਲੀਆਂ ਤਾਂ ਨਹੀਂ ਲਿੱਤੀਆਂ ਕਿ ਹੁਣ ਇਬਾਦਤ ਨੇ ਖੁਦ ਆਪ ਵੀ ਫੜਿਆ ਕਰਨੀ ਹੈ ਦੁੱਧੂ ਪੀਣ ਦਾ ਟਾਈਮ ਤੇ, ਹਨਾ, ਤੇ ਫਿਰ ਕਿਸੇ ਟਾਈਮ ਸੱਟ ਦੇ ਤੇ ਉਹ ਟੁੱਟ ਜੂਗੀ।
ਹਾਂ, ਟੁੱਟਣ ਵਿੱਚ ਸੱਟ, ਉਹਦੇ ਸੱਟ ਨਾ ਵੱਜੇ ਕੰਚ ਕੁੰਚ।
ਹਾਂ, ਇਹ ਵਧੀਆ, ਇਹ ਹੁੰਦੀ ਪਲਾਸਟਿਕ ਦੀ ਆ, ਬਟ ਇਹ ਬੀਪੀਏ ਫ੍ਰੀ ਗੁੱਡ ਕੁਆਲਿਟੀ ਦੀ ਪਲਾਸਟਿਕ ਹੁੰਦੀ ਹੈ, ਇਸ ਕਰਕੇ ਇਹਦੀ ਕੋਈ ਉਹ ਦਿੱਕਤ ਨਹੀਂ ਹੈ। ਨਾਲੇ ਆਪਾਂ ਬੇਬੀ ਨੂੰ ਕਿੰਨਾ ਕੁ ਜ਼ਿਆਦਾ ਹੌਟ ਮਿਲਕ ਦੇਣਾ ਹੁੰਦਾ ਵਾ, ਨਾਰਮਲ ਹੁੰਦਾ। ਦੋ ਲੈ ਆਏ ਆਪਾਂ ਇੱਕੋ, ਹਨਾ। ਪਤਾ ਨਹੀਂ ਆਪਾਂ ਇਹਦਾ ਬਿੱਲ ਹੈਗਾ ਵਿੱਚ ਕਿੰਨੇ ਕਿੰਨੇ ਦੇ ਲਾਏ ਇਹਨਾਂ ਨੇ, ਹਨਾ, ਦੋ, ਹਨਾ।
ਇਹ 1600 ਰੁਪਏ ਦੀਆਂ ਨੇ ਦੋ। ਇਹ ਦੋ 1600 ਰੁਪਏ ਦੀਆਂ।
ਹਾਂ, ਇਹ ਮਹਿੰਗੀ ਹੁੰਦੀ ਫਿਲਿਪਸ ਦੀ ਨਾ।
ਉਸ ਤੋਂ ਕੰਚ ਵਾਲੀ ਤੋਂ ਜ਼ਿਆਦਾ ਮਹਿੰਗੀ ਹੈ ਇਹ।
ਉਹ ਸਸਤੀਆਂ ਨੇ ਕੰਚ ਵਾਲੀਆਂ।
ਉਹ ਸਸਤੀਆਂ ਨੇ।
ਇਹ ਫਿਲਿਪਸ ਦੀ ਜਿਹੜੀ ਇਹ ਵਾਲੀ ਬੋਟਲਸ ਨੇ ਜ਼ਿਆਦਾ ਮਹਿੰਗੀਆਂ ਨੇ।
ਇਹ 800 ਰੁਪਏ ਦੀ ਬੈਠੀ ਹੈ ਇੱਕ, ਉਹ ਮੇਰੇ ਖਿਆਲ 600 ਰੁਪਏ ਦੀ ਸੀ ਇੱਕ।
ਹਾਂ, ਠੀਕ ਆ, ਦੋ, ਠੀਕ ਆ, ਇਹ ਹੋ ਗਿਆ ਸਮਾਨ ਇਹਦਾ।
ਇਹ ਬੈਟਰ ਨਾਲ ਦੁੱਧ ਵੀ ਠੀਕ ਆ ਜਾਂਦਾ ਹੈ। ਹੋਰ ਕੀ ਇਹਦੇ ਲਈ, ਹੋਰ ਕੀ ਲਿਆਂਦਾ ਹੈ?
ਇਹਦੇ ਲਈ ਸੱਚ ਸ਼ੂ ਲਿੱਤੇ ਸੀ ਆਪਾਂ।
ਹਾਂ, ਸ਼ੂਜ਼।
ਚੂ ਚੂ ਕਰਦੇ ਆ।
ਓਏ ਓਏ ਓਏ।
ਓਏ ਓਏ, ਤੇਰੇ ਸ਼ੂ।
ਇਹਦੇ ਦੂਸਰੇ ਵੀ ਲੈ ਰਹੇ ਸੀ ਉਹ ਲਾਈਟਾਂ ਵਾਲੇ, ਪਰ ਇਹਨੂੰ ਹਾਲੇ ਪੈਰ ਅਸਲ ਨਹੀਂ, ਇਹ ਨਹੀਂ ਪਤਾ ਲੱਗ ਰਿਹਾ ਸੀ, ਪੈਰ ਦੀ ਕਨਫਿਊਜ਼ਨ ਸੀ। ਪਹਿਲਾਂ ਇਹ ਪਵਾ ਕੇ ਦੇਖ ਲਿਆ, ਫਿਰ ਦੂਸਰੇ ਦੇ ਵਾਸਤੇ ਲਾਵਾਂਗੇ, ਕਿਉਂਕਿ ਲਾਈਟਾਂ ਵਾਲੇ ਦਾ ਉਦੋਂ ਫਾਇਦਾ ਜਦੋਂ ਤੁਰੇਗੀ।
ਹਾਂ, ਨਹੀਂ, ਉਹ ਉੱਥੋਂ ਤੁਰੇਗੀ।
ਹਾਲੇ ਲਾਈਟਾਂ ਜਗਣੀਆਂ ਹੀ ਨਹੀਂ ਇਹਦੀਆਂ।
ਹਾਂ, ਪਰ ਹੈ ਉਹ ਬਹੁਤ ਵਧੀਆ ਸੀ।
ਬਹੁਤ ਸੋਹਣੀ ਕੁਆਲਿਟੀ ਸੀ।
ਸ਼ੂਜ਼ ਦੀ ਕੁਆਲਿਟੀ ਬਹੁਤ ਜ਼ਿਆਦਾ ਰਾਮਾ ਸਟੋਰ ਵਾਲਿਆਂ ਕੋਲੋਂ ਨਾ।
ਤੇ ਮੈਨੂੰ ਮੇਰੀ ਫੇਵਰਿਟ ਚੀਜ਼ ਦਿਖਾਓ ਜੋ ਮੈਂ ਲੈ ਕੇ ਆਇਆ।
ਤੁਹਾਨੂੰ ਤੁਹਾਡੀ ਫੇਵਰਟ ਚੀਜ਼ ਦਿਖਾਉਣੀ
ਮੇਰੀ ਫੇਵਰਟ ਚੀਜ਼।
ਸਭ ਤੋਂ ਪਹਿਲਾਂ ਤਾਂ ਆਪਾਂ ਦਿਖਾਉਣੀ।
ਇਹ ਤਾਂ ਚੱਲ ਸਾਂਝੇ ਨੇ, ਇਹ ਸਾਂਝੇ ਨੇ।
ਅੱਛਾ, ਤੁਹਾਡੀ ਓਕੇ, ਮੈਂ ਵੀ ਤੇ ਆਪਣੀ ਲੈ ਕੇ ਆਈ ਹਾਂ, ਤੁਹਾਡੀ ਕੱਲੀ ਨਹੀਂ ਆ।
ਇਹ
ਓ ਮਾਈ ਗॉड, ਊਦ।
ਆ ਦੇਖੋ, ਪੈਂਡੋਰਾ ਦਾ।
ਪੈਂਡੋਰਾ ਦਾ ਊਦ ਆ।
ਹਾਂ, ਮੈਂ ਲਿਆ ਜੀ
ਮੇਰਾ ਵੀ ਪੈਂਡੋਰਾ ਦਾ ਹੈ।
ਇਹ ਪੈਂਡੋਰਾ ਦਾ, ਬਹੁਤ ਸੋਹਣੀ ਖੁਸ਼ਬੂ ਹੈ ਇਹਦੀ। ਇਹ ਲਿਆਂਦਾ ਹੈ ਤੇ ਇਹ ਭਾਜੀ ਹੁਣਾਂ ਨੇ ਜਿੱਥੇ ਆਪਾਂ ਗਏ ਸੀ ਨਾ, ਉਹਨਾਂ ਨੇ ਜਦੋਂ ਖੁਸ਼ਬੂ ਇਹਦੀ ਦਿਖਾਈ, ਮਤਲਬ ਸਾਨੂੰ ਸਮੈਲ ਕਰਵਾਈ, ਬਹੁਤ ਪ੍ਰੋਪਰ।
ਬਾਹਲੀ ਅਲਟੀਮੇਟ ਸੀ।
ਜਿਹੜਾ ਮੈਂ ਯਾਦ ਹੈ ਜਿਹੜਾ ਆਪਾਂ ਦੁਬਈ ਤੋਂ ਲਿਆਂਦਾ ਸੀ, ਇਹ ਮਿਲਿਆ ਉਹਦੀ ਟੱਕਰ ਦਾ।
ਮੇਰਾ ਵੀ ਊਦ ਹੀ ਆ। ਇਹ ਵੀ ਊਦ ਆ ਸੁਖੀ।
ਇਹ ਵੀ ਉਹਦਾ। ਵਾਓ,
ਉਹ ਇਹ
ਹਾਂ, ਇਹ ਵੀ ਬਹੁਤ ਅੱਛਾ ਹੈ। ਇਹ ਵੀ ਪੈਂਡੋਰਾ ਦਾ। ਇਹ ਲੇਡੀਜ਼ ਹੈ, ਉਹ ਜੈਂਟਸ ਹੈ।
ਲਾਈਟ, ਹਾਂ, ਇਹ ਲੇਡੀਜ਼ ਆ।
ਇਹਦੀ ਕੋਸਟਿੰਗ ਹੈਗੀ ਸੀ ਮੇਰੇ ਖਿਆਲ 2999 ਤੇ ਮੈਂ ਕਿਹਾ 2400 ਰੁਪਏ ਦਾ ਪਿਆ ਇਹ ਡਿਸਕਾਊਂਟ।
ਮੇਡ ਇਨ UAE,
ਹਾਂ, ਇਹਦੀ ਮੇਰੇ ਖਿਆਲ Cost ਸੀ 2400, ਇਹ 1800 ਰੁਪਏ ਦਾ।
Dubai. ਇਹਦਾ ਤਾਂ ਇੱਥੇ ਵੈਸੇ ਉਹਨਾਂ ਨੇ 2499 ਲਿਖਿਆ ਹੋਇਆ ਵਾ, ਪਰ ਡਿਸਕਾਊਂਟ ਹੈ ਸੀ।
ਚਲੋ, ਤੇ ਹੁਣ ਦਿਖਾਉਂਦੇ ਆ ਉਹ ਵਾਲੇ ਪ੍ਰੋਡਕਟ ਜਿਹੜੇ ਉਹ ਜਿਹੜੇ ਸਾਡੀ ਇਬਾਦਤ ਫੜੀ ਪਈ ਹੈ।
ਇੱਕ ਮਿੰਟ, ਠੀਕ ਆ। ਇਹ ਮਹਿੰਗਾ ਹੈ ਨਾ, ਇਹ ਵਾਲਾ ਮਹਿੰਗਾ।
ਇਹ ਮਹਿੰਗਾ ਹੈ, ਇਹਦੀ ਖੁਸ਼ਬੂ ਵੀ ਮਹਿੰਗੀ ਹੈ।
ਕੱਚ ਦੀ ਬੋਤਲ। ਆਪਣੇ ਕੋਲ ਹਰ ਤਰ੍ਹਾਂ ਦੇ ਪਰਫਿਊਮ ਨੇ, ਲਾਈਟ ਵਾਲੇ ਵੀ ਹੈਗੇ ਨੇ ਤੇ ਥੋੜਾ ਵਧੀਆ ਵਾਲੇ ਵੀ ਹੈਗੇ ਨੇ, ਹਨਾ।
ਮਤਲਬ ਬ੍ਰਾਂਡਡ ਵੀ ਨੇ, ਲੋਕਲ ਵੀ ਨੇ, ਛੋਟੇ ਬ੍ਰਾਂਡ ਵੀ ਨੇ, ਵੱਡੇ ਬ੍ਰਾਂਡ ਵੀ ਨੇ।
ਜਿਹੜੇ ਲੌਂਗ ਸਟੇ ਹੁੰਦੇ ਨੇ ਉਹ ਵੀ ਚਾਹੀਦੇ ਹੁੰਦੇ ਨੇ, ਹਨਾ। ਜਿਹੜੇ ਦੂਜੇ ਛੋਟੇ ਹੁੰਦੇ ਨੇ ਉਹ ਜ਼ਿਆਦਾ ਲੰਬੀ ਸਟੇ ਨਹੀਂ ਹੁੰਦੀ, ਐਵੇਂ ਝੂਠ ਬੋਲੀਏ ਤੁਹਾਨੂੰ, ਹਨਾ।
ਐਵੇਂ ਬੈਲਾ ਵੀਟਾ ਬਹੁਤ ਵਧੀਆ ਪਰਫਿਊਮ ਹੈ, ਪਰ ਉਹਦੀ ਇੰਨੀ ਜ਼ਿਆਦਾ ਲੌਂਗ ਲਾਸਟਿੰਗ ਨਹੀਂ ਹੈ, ਬਟ ਖੁਸ਼ਬੂ ਬਹੁਤ ਅੱਛੀ ਹੈ।
ਹਾਂ, ਲੌਂਗ ਲਾਸਟਿੰਗ ਨਹੀਂ ਆ, ਖੁਸ਼ਬੂ ਬੜੀ ਘੈਂਟ ਹੁੰਦੀ ਪਰ ਉਹਦੀ।
ਇਹ ਜਿਹੜੇ ਊਦ ਨੇ, ਇਹ ਡੈਫੀਨਿਟਲੀ ਮਹਿੰਗੇ ਜ਼ਰੂਰ ਨੇ, ਪਰ ਇਹ ਇਹਨਾਂ ਦੀ ਲੌਂਗ ਲਾਸਟਿੰਗ ਵੀ ਹੈ।
ਬਿਲਕੁਲ ਸਹੀ ਗੱਲ ਆ। ਹੁਣ ਆਪਾਂ ਜਿਹੜੇ ਸਕਿਨ ਸਪਾਰਕਲ ਦਾ ਇੱਕ ਫੇਸ ਵਾਸ਼ ਲਿੱਤਾ ਵਾ, ਠੀਕ ਆ। ਫੇਸ ਵਾਸ਼ ਤੋਂ ਬਾਅਦ ਜਿਹੜਾ ਇਹਦਾ ਸਿਰਮ ਹੁੰਦਾ ਵਾ, serum, face serum, then sunscreen, ਠੀਕ ਆ।
ਨਹੀਂ, ਪਹਿਲਾਂ ਉਹ ਦੂਸਰੀ ਕਰੀਮ ਹੈ, ਫੇਸ ਕਰੀਮ।
ਓ ਸੌਰੀ, ਕਿੱਥੇ ਗਈ ਉਹ?
ਔਰ ਹੀ ਨੀਚੇ।
ਆ ਨੀਚੇ, ਠੀਕ ਆ।
ਹਾਂ, ਫੇਸ ਕਰੀਮ।
ਫੇਸ ਕਰੀਮ ਆ ਤੇ ਸਨਸਕਰੀਨ, ਜੋ ਵੀ ਆਪਾਂ ਸਵੇਰੇ ਸਵੇਰੇ ਮਤਲਬ ਮੋਇਸਚਰਾਈਜ਼ਰ ਲਾਉਂਦੇ ਆ।
ਇਹ ਚਾਰ ਚੀਜ਼ਾਂ ਸਵੇਰੇ ਲਾਣੀਆਂ ਨੇ।
ਹਾਂ, ਮੋਇਸਚਰਾਈਜ਼ਰ, ਸਨਸਕਰੀਨ, ਸੀਰਮ ਤੇ ਫੇਸ ਵਾਸ਼ ਜਿਹੜਾ ਹੁੰਦਾ, ਠੀਕ ਆ। ਤੇ ਨਾਲ ਇੱਕ ਜਿਵੇਂ ਆਪਾਂ ਸਕਰਬ ਯੂਜ਼ ਕਰਦੇ ਆ, ਜਿਵੇਂ ਹਫਤੇ ਵਿੱਚ ਸਕਰਬ ਕਰਦੇ ਹੀ ਆ ਆਪਾਂ ਸਾਰੇ ਜਾਣੇ, ਹਨਾ, ਇੱਕ ਸਕਰਬ ਆ, then ਇੱਕ ਫੇਸ ਮਾਸਕ ਵੀ ਜਿਵੇਂ ਆਪਾਂ ਲਾਉਂਦੇ ਆ ਸਾਰੇ ਜਾਣੇ, ਇੱਕ ਫੇਸ ਮਾਸਕ ਆ। ਬਾਕੀ ਜਿਹੜੀ ਅਸੀਂ ਆਹ ਪ੍ਰੋਡਕਟ ਲੈ ਕੇ ਆਏ ਆ, ਸਾਰਾ ਸਮਾਨ ਲੈ ਕੇ ਆਏ ਜਿਹੜਾ, ਇਹ ਕੋਈ ਪੇਡ ਪ੍ਰਮੋਸ਼ਨ ਨਹੀਂ ਆ, ਇਹ ਆਪਾਂ ਜੈਨੂਅਨ ਖਰੀਦਣ ਵਾਸਤੇ ਗਏ ਸੀ। ਤੇ ਬਾਕੀ ਤੁਹਾਨੂੰ ਪਤਾ ਹੀ ਹੈ, ਜਦੋਂ ਜਿਹੜਾ ਵੀ ਕੋਈ ਮਤਲਬ ਇਹ ਹੁੰਦੇ ਨੇ ਸੋਸ਼ਲ ਮੀਡੀਆ ਤੇ ਹੁੰਦੇ ਨੇ, ਉਹਨਾਂ ਨੂੰ ਪੇਡ ਪ੍ਰਮੋਸ਼ਨ ਤਾਂ ਆਉਂਦੀਆਂ ਨੇ, ਇਹਦੇ ਵਿੱਚ ਕੋਈ ਦੋ ਰਾਏ ਨਹੀਂ ਆ। ਜਿਵੇਂ NY ਬੇ ਦੀ ਹੁੰਦੀ ਆ ਤੇ ਫੇਸਿਸ ਕੈਨੇਡਾ ਦੀ ਹੋ ਗਈ, ਕੋਈ ਵੀ ਮਤਲਬ ਕੋਈ ਵੀ, ਹਾਂ, ਕਾਫੀ ਕਾਫੀ ਨੇ, ਠੀਕ ਨੇ, ਉਹ ਵੀ ਆਪਣੀ ਥਾਂ ਗੁੱਡ ਨੇ ਪ੍ਰੋਡਕਟ, ਬਟ ਇਹ ਥੋੜਾ ਮੈਂ ਨਾ ਸਕਿਨ ਕੇਅਰ ਲਈ ਹੈ, ਕਿਉਂਕਿ ਜਿਵੇਂ ਮਤਲਬ ਸ਼ਿੱਪੀ ਨਾਲ ਰਿਲੇਟਡ ਮੈਨੂੰ ਇਹ ਕਿ ਮੈਂ ਜਿਵੇਂ ਆਪਾਂ ਜਿਵੇਂ ਕੋਈ ਫੇਸ਼ੀਅਲ ਕਰਾ ਲੈਂਦੇ ਆ ਜਾਂ ਕੁਛ, ਹਨਾ, ਰਿਜ਼ਲਟ ਮਿਲਦਾ ਵਾ, ਪਰ ਜ਼ਿਆਦਾ ਲੰਬਾ ਨਹੀਂ ਰਹਿੰਦਾ ਉਹ ਵਾਲਾ ਰਿਜ਼ਲਟ, ਹਨਾ।
ਐਲਪਸ ਗੁੱਡਨੈਸ, ਕਾਰਮਸ, ਕਾਫੀ ਕੀਤੇ ਨੇ। ਇਹ ਸਕਿਨ ਕੇਅਰ ਦੀ ਹੈ।
ਤੇ ਇਸ ਕਰਕੇ ਮੈਂ ਥੋੜਾ ਇੰਸਟਾਗ੍ਰਾਮ ਤੇ ਦੇਖ ਰਹੀ ਸੀ, ਮੈਂ ਉਹਨੂੰ ਚੰਗੀ ਤਰ੍ਹਾਂ ਸਰਚ ਕੀਤੀ ਪਹਿਲਾਂ, ਫਿਰ ਅਸੀਂ ਖੁਦ ਗਏ ਆ ਤੇ ਉਹ ਜਿਹੜੇ ਉੱਥੋਂ ਦੇ ਓਨਰ ਸੀ, ਅਸੀਂ ਉਹਨਾਂ ਨੂੰ ਮਿਲੇ ਵੀ ਆ, ਤੁਸੀਂ ਵਲੌਗ 'ਚ ਦੇਖਿਆ ਹੀ ਹੋਣੇ ਆ, ਹਨਾ, ਉਹ ਵੀਡੀਓਜ਼ ਬਣਾਉਂਦੇ, ਇੰਸਟਾਗ੍ਰਾਮ ਤੇ ਪੇਜ ਆ ਉਹਨਾਂ ਦਾ। ਸੋ ਇਸ ਕਰਕੇ ਹੀ ਲੈ ਕੇ ਆਏ ਆ। ਬਾਕੀ ਇਹ ਜੈਨੂਅਨ ਅਸੀਂ ਬਾਏ ਕਰਕੇ ਆਏ ਆ ਤੇ ਇਹਨੂੰ ਆਪਾਂ ਹੁਣ ਥੋੜਾ ਟਾਈਮ ਯੂਜ਼ ਕਰਾਂਗੇ ਤੇ ਫਿਰ ਅਸੀਂ ਤੁਹਾਨੂੰ ਅਸਲੀ ਰਿਵਿਊ ਦਵਾਂਗੇ। ਵੈਸੇ ਇਹ ਪੈਰਾਬਨ ਫ੍ਰੀ ਨੇ, ਨੈਚੁਰਲ ਨੇ, ਨਾ ਕੋਈ ਇਹਦੇ ਵਿੱਚ ਕੈਮੀਕਲਸ ਨਹੀਂ ਹੈਗੇ। ਲਿਖਿਆ ਵੀ ਹੋਇਆ 99% ਨੈਚੁਰਲ ਜਿਹੜੇ ਨੇ, ਇਹ ਪੈਰਾਬਿਨ ਫ੍ਰੀ ਨੇ, ਹਨਾ। ਤੇ ਆਪਾਂ ਇਹਨਾਂ ਨੂੰ ਇੱਕ ਵਾਰੀ ਯੂਜ਼ ਕਰਾਂਗੇ ਤੇ ਬਾਕੀ ਤੁਹਾਨੂੰ ਫਿਰ ਅਸੀਂ ਰਿਜ਼ਲਟ ਜੈਨੂਅਨ ਰਿਵਿਊ ਦਵਾਂਗੇ, ਸੀਰੀਅਸਲੀ।
ਜੈਨੂਅਨ ਰਿਵਿਊ ਦਵਾਂਗੇ। ਜੇ ਫਰਕ ਪਏਗਾ ਤਾਂ ਵੀ ਦੱਸਾਂਗੇ, ਨਹੀਂ ਪਏਗਾ ਤਾਂ ਵੀ ਦੱਸਾਂਗੇ।
ਹਾਂ, ਬਾਕੀ ਇੱਕ ਵਾਰੀ ਯੂਜ਼ ਕਰਨ ਤੇ ਹੈ ਵਾ, ਆਪਾਂ ਪ੍ਰੋਪਰ ਉਹਨੂੰ ਯੂਜ਼ ਕਰੀਏ ਸਵੇਰੇ ਸ਼ਾਮ।
ਉਮੀਦ ਤਾਂ ਪੂਰੀ ਹੈ ਕਿਉਂਕਿ ਭਾਜੀ ਕੋਲ ਕਾਫੀ ਰਿਪੀਟਡ ਕਸਟਮਰ ਆ ਰਹੇ ਸਨ।
ਇੱਕ ਤਾਂ ਹੁੰਦਾ ਨਾ ਕਿ ਚਲੋ ਆਪਾਂ ਮਤਲਬ ਪੈਸੇ ਦੇ ਕੇ ਆਪਾਂ ਹਨਾ ਕਹਿੰਦੇ ਆ ਵੀ ਸਾਡੇ ਕੋਲ ਆਇਓ, ਫਿਰ ਉਹ ਸਾਹਮਣੇ ਵਾਲੇ ਬੰਦੇ ਨੂੰ ਵੀ ਦਿਖਾਉਂਦੇ ਆ ਕਿ ਹਾਂ ਵੀ ਇਹਦੇ ਕੋਲ ਬੜੇ ਆ। ਬਟ ਉਹਨਾਂ ਦੀ ਦੁਕਾਨ ਤੇ ਸੀਰੀਅਸਲੀ ਬਹੁਤ ਜ਼ਿਆਦਾ ਰਸ਼ ਸੀ, ਮਤਲਬ ਸਾਰੇ ਜੈਨੂਅਨ ਜੈਨੂਅਨ ਪਰਸਨ ਆ ਰਹੇ ਸੀ। ਕੋਈ ਕਹਿ ਰਹੇ ਸੀ ਅਸੀਂ ਬਾਹਰ ਜਾਣਾ ਵਾ ਤੇ ਅਸੀਂ ਪਹਿਲਾਂ ਹੀ ਲੈ ਕੇ ਜਾਈਏ ਬਲਕ 'ਚ ਸਮਾਨ, ਕਈ ਉਹਨਾਂ ਨੂੰ, ਕਿਉਂਕਿ ਮੈਂ ਉਹਨਾਂ ਦੀਆਂ ਵੀਡੀਓ ਹੀ ਵੇਖੀਆਂ ਹੋਈਆਂ ਸੀ ਇੰਸਟਾਗ੍ਰਾਮ ਤੇ, ਜਿਹੜੇ ਖੁਦ ਲੋਕ ਆਉਂਦੇ ਸੀ ਉਹਨਾਂ ਕੋਲ ਦੂਰੋਂ ਦੂਰੋਂ ਆਉਂਦੇ ਸੀ। ਸੋ ਇਸ ਕਰਕੇ ਹੁਣ ਆਪਾਂ ਵੀ ਇਹਨੂੰ ਇੱਕ ਵਾਰੀ ਟਰਾਈ ਕਰੀਏ, ਠੀਕ ਆ। ਚਲੋ ਠੀਕ ਆ, ਅੱਜ ਦਾ ਵਲੌਗ ਇੰਨਾ ਹੀ ਤੇ ਕੱਲ ਆਪਾਂ ਤੁਹਾਨੂੰ ਮਿਲਦੇ ਆ ਇੱਕ ਨਵੇਂ ਵਲੌਗ 'ਚ। ਦਿਓ ਸਾਨੂੰ ਇਜਾਜ਼ਤ।
Bye bye.